ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਤੁਹਾਡੇ ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਜੀ ਵਾਹਿਗੁਰੂ ਦੀ ਕਿਰਪਾ ਨਾਲ ਚੜ੍ਹਦੀ ਕਲਾ ਚ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਜੀ ਤੰਦਰੁਸਤੀ ਦੇਣ। ਹਾਂਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਜਿਹੜੇ ਆਪਣੀ ਵੀਡੀਓ ਨੂੰ ਦੇਖਦੇ ਨੇ ਅਤੇ ਆਪਣੇ ਚੈਨਲ ਨਾਲ ਜੁੜੇ ਹੋਏ ਨੇ, ਉਹਨਾਂ ਦਾ ਦਿਲੋਂ ਬਹੁਤ ਬਹੁਤ ਧੰਨਵਾਦ ਜੀ। ਅਤੇ ਆਪਾਂ ਕੋਲੇ ਜਾਕਟਾਂ ਅਤੇ ਕੋਟੀ ਬੁਣਨੀ ਆਈ ਹੋਈ ਆ। ਜਾਕਟਾਂ ਜ਼ਿਆਦਾ ਨੇ, ਜਾਣੀ ਕਿ ਜਿੱਦਣ ਆਪਣੇ ਕੋਲ ਸਕੀਵੀ ਜਾਂ ਕੋਈ ਸਵੈਟਰ ਬੁਣਨਾ ਆਇਆ, ਉਹ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਠੀਕ ਆ ਜੀ, ਆਪਾਂ ਜਾਕਟ ਦੀ ਕਾਟ ਕਿੱਦਾਂ ਪਾਉਣੀ ਆ ਮੋਢੇ ਦੀ ਅਤੇ ਗਲੇ ਦੀ, ਉਹ ਵੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ, ਪਰ ਅੱਜ ਆਪਾਂ ਬੁਣਤੀ ਦੀ ਵੀਡੀਓ ਸ਼ੇਅਰ ਕਰਾਂਗੇ। ਠੀਕ ਹੈ ਜੀ, ਅਗਲੀ ਵੀਡੀਓ ਆਪਾਂ ਤੁਹਾਡੇ ਲਈ ਮੋਢੇ ਦੀ ਅਤੇ ਗਲੇ ਦੀ ਕਾਟ ਕਿੱਦਾਂ ਪਾਉਣੀ ਉਹ ਵਾਲੀ ਲੈ ਕੇ ਆਵਾਂਗੇ। ਇੱਕ ਭੈਣ ਦਾ ਮੈਸੇਜ ਆਇਆ ਸੀ ਕਿ ਇਹ ਵਾਲਾ ਜਿਹੜਾ ਡਿਜ਼ਾਈਨ ਆ ਉਹ ਵੀ ਦੱਸੋ। ਠੀਕ ਆ ਜੀ, ਅੱਜ ਆਪਾਂ ਇਹ ਵਾਲਾ ਡਿਜ਼ਾਈਨ ਹੀ ਤੁਹਾਨੂੰ ਬਣਾ ਕੇ ਦਿਖਾਵਾਂਗੇ, ਇਹੀ ਰਿਪੀਟ ਕਰਾਂਗੇ। ਠੀਕ ਆ ਜੀ, ਜਿਹੜੇ ਆਪਣੇ ਚੈਨਲ 'ਤੇ ਨਵੇਂ ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਹਾਂਜੀ, ਆਪਣੀ ਇਹ ਡਿਜ਼ਾਈਨ ਦੀ ਪਹਿਲੀ ਸਿਲਾਈ ਆ। ਠੀਕ ਹੈ ਜੀ, 8 ਕੁੰਡਿਆਂ ਦਾ ਇਹ ਵਾਲਾ ਡਿਜ਼ਾਈਨ ਆ, ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਆ, ਬਹੁਤ ਸੋਹਣਾ ਬਣਦਾ, ਬਣਿਆ ਹੋਇਆ ਵੀ ਬਹੁਤ ਸੋਹਣਾ ਲੱਗਦਾ। 4 ਕੁੰਡੇ ਆਪਾਂ ਪੁੱਠੇ ਬਣਾ ਲਾਂਗੇ, ਧਾਗਾ ਆਪਣੀ ਸਾਈਡ ਰੱਖ ਕੇ, ਧਾਗਾ ਮਗਰਲੀ ਸਾਈਡ, 4 ਕੁੰਡੇ ਆਪਾਂ ਸਿੱਧੇ ਬਣਾਵਾਂਗੇ। ਇਹ ਆਪਣੀ ਡਿਜ਼ਾਈਨ ਦੀ ਜੀ ਸਿੱਧੀ ਸਾਈਡ ਪਹਿਲੀ ਸਿਲਾਈ ਆ, ਧਾਗਾ ਆਪਣੀ ਸਾਈਡ, 4 ਕੁੰਡੇ ਆਪਣੇ ਪੁੱਠੇ, ਧਾਗਾ ਮਗਰਲੀ ਸਾਈਡ, 4 ਕੁੰਡੇ ਆਪਣੇ ਸਿੱਧੇ ਜੀ, ਧਾਗਾ ਆਪਣੀ ਸਾਈਡ, 4 ਕੁੰਡੇ ਆਪਣੇ ਪੁੱਠੇ। ਸਿੱਧੀ ਸਿਲਾਈ 'ਚ ਇਹ ਡਿਜ਼ਾਈਨ ਬਣੂਗਾ। ਪੁੱਠੀਆਂ ਸਿਲਾਈਆਂ ਜਿੰਨੀਆਂ ਵੀ ਆਪਣੀਆਂ ਹੋਣਗੀਆਂ ਇਹ ਵਾਲੇ ਡਿਜ਼ਾਈਨ ਦੀਆਂ, ਉਹ ਸਾਰੀਆਂ ਪੁੱਠੀਆਂ ਪੁੱਠੀਆਂ ਬਣਨਗੀਆਂ। ਠੀਕ ਆ ਜੀ, ਇਹ ਆ ਗਈ ਦੂਜੀ ਸਿਲਾਈ। ਇਹ ਸਾਰੀ ਸਿਲਾਈ ਆਪਾਂ ਨੇ ਪੁੱਠੀ ਪੁੱਠੀ ਬਣਾਉਣੀ ਹੈ। ਹਾਂਜੀ, ਦੋ ਸਿਲਾਈਆਂ ਆਪਣੀਆਂ ਬਣ ਗਈਆਂ। ਆਪਣੀ ਤੀਜੀ ਆ ਗਈ ਸਿਲਾਈ ਸਿੱਧੀ ਸਾਈਡ, ਸੇਮ ਆਪਾਂ ਪਹਿਲੀ ਸਿਲਾਈ ਵਾਂਗੂ ਹੀ ਪਾਣੀ ਹੈ ਤੀਜੀ ਸਿਲਾਈ। 4 ਕੁੰਡੇ ਆਪਾਂ ਪੁੱਠੇ ਬਣਾਵਾਂਗੇ, ਧਾਗਾ ਮਗਰਲੀ ਸਾਈਡ, 4 ਕੁੰਡੇ ਆਪਾਂ ਸਿੱਧੇ ਬਣਾਵਾਂਗੇ ਜੀ। ਫਿਰ ਧਾਗਾ ਆਪਣੀ ਸਾਈਡ, 4 ਕੁੰਡੇ ਆਪਾਂ ਪੁੱਠੇ ਬਣਾਵਾਂਗੇ।
ਧਾਗਾ ਮਗਰਲੀ ਸਾਈਡ, ਚਾਰ ਕੁੰਡੇ ਆਪਾਂ ਸਿੱਧੇ ਬਣਾਵਾਂਗੇ। ਹਾਂਜੀ, ਧਾਗਾ ਆਪਣੀ ਸਾਈਡ, ਚਾਰ ਕੁੰਡੇ ਆਪਾਂ ਪੁੱਠੇ ਬਣਾਵਾਂਗੇ। ਇਹ ਆਪਣੀ ਸੀਗੀ ਜੀ ਤੀਜੀ ਸਿਲਾਈ। ਤੀਜੀ ਸਿਲਾਈ ਵੀ ਬਣ ਗਈ ਆਪਣੀ। ਚੌਥੀ ਸਿਲਾਈ ਮਗਰਲੀ ਆ। ਇਹ ਸਾਰੇ ਕੁੰਡੇ ਆਪਾਂ ਨੇ ਪੁੱਠੇ ਪੁੱਠੇ ਬਣਾ ਲੈਣੇ ਨੇ। ਹਾਂਜੀ, ਚਾਰ ਸਿਲਾਈਆਂ ਆਪਣੀਆਂ ਬਣ ਗਈਆਂ। ਪੰਜਵੀਂ ਸਿਲਾਈ ਆ ਗਈ ਆਪਣੀ ਸਿੱਧੀ ਸਾਈਡ। ਹੁਣ ਆਪਾਂ ਜਿਹੜੇ ਚਾਰ ਕੁੰਡੇ ਪੁੱਠੇ ਪਾਏ ਸੀ, ਆਪਾਂ ਤਿੰਨ ਕੁੰਡੇ ਪੁੱਠੇ ਪਾਵਾਂਗੇ ਜੀ। ਤਿੰਨ ਕੁੰਡੇ ਆਪਾਂ ਪੁੱਠੇ ਬਣਾ ਲਾਂਗੇ। ਹੁਣ ਧਾਗਾ ਮਗਲੀ ਸਾਈਡ ਲੈ ਕੇ ਜਾਵਾਂਗੇ। ਆਹ ਇੱਕ ਪੁੱਠਾ ਕੁੰਡਾ, ਇੱਕ ਸਿੱਧਾ ਕੁੰਡਾ। ਆਪਾਂ ਨੇ ਪਹਿਲਾਂ ਸਿੱਧਾ ਕੁੰਡੇ ਨੂੰ ਬੁਣਨਾ, ਠੀਕ ਹੈ ਜੀ। ਚਾਹੇ ਤੁਸੀਂ ਕੁੰਡੇ ਸਿਲਾਈ ਤੋਂ ਉਤਾਰ ਕੇ ਇੱਦਾਂ ਅਦਲਾ ਬਦਲੀ ਕਰ ਲਓ, ਚਾਹੇ ਇੱਦਾਂ ਹੀ ਬੁਣ ਲਓ, ਇੱਦਾਂ ਸੌਖੇ ਰਹਿੰਦੇ ਨੇ। ਪਹਿਲਾ ਕੁੰਡਾ ਆਪਾਂ ਪੁੱਠਾ ਛੱਡਾਂਗੇ, ਸਿੱਧੇ ਕੁੰਡੇ ਨੂੰ ਮੂਹਰਲੀ ਸਾਈਡ ਤੋਂ ਇੱਦਾਂ ਚੱਕਾਂਗੇ, ਇਹਨੂੰ ਆਪਾਂ ਸਿੱਧਾ ਬਣਾ ਲਾਂਗੇ। ਜਿਹੜਾ ਪੁੱਠਾ ਕੁੰਡਾ ਜੀ, ਉਹਨੂੰ ਵੀ ਆਪਾਂ ਸਿੱਧਾ ਹੀ ਬਣਾਵਾਂਗੇ, ਠੀਕ ਹੈ ਜੀ। ਦੋ ਕੁੰਡੇ ਆਪਾਂ ਹੁਣ ਸਿੱਧੇ ਪਾਵਾਂਗੇ। ਹੁਣ ਆਪਾਂ ਨੇ ਕੀ ਕਰਨਾ? ਇੱਕ ਸਿੱਧਾ ਕੁੰਡਾ, ਇੱਕ ਪੁੱਠਾ ਕੁੰਡਾ, ਠੀਕ ਹੈ ਜੀ। ਪੁੱਠੇ ਕੁੰਡੇ ਨੂੰ ਆਪਾਂ ਨੇ ਪਹਿਲਾਂ ਬੁਣਨਾ, ਸਿੱਧੇ ਕੁੰਡੇ ਨੂੰ ਆਪਾਂ ਨੇ ਬਾਅਦ ਵਿੱਚ। ਪੁੱਠੇ ਕੁੰਡੇ ਨੂੰ ਆਪਾਂ ਨੇ ਬੈਕ ਸਾਈਡ ਤੋਂ ਚੱਕਣਾ, ਇੱਦਾਂ ਪਹਿਲਾਂ ਬਣਾ ਲੈਣਾ ਅਤੇ ਸਿੱਧੇ ਕੁੰਡੇ ਨੂੰ ਆਪਾਂ ਬਾਅਦ ਵਿੱਚ ਬਣਾ ਲਾਂਗੇ। ਧਾਗਾ ਆਪਣੀ ਸਾਈਡ ਲੈ ਕੇ ਆਵਾਂਗੇ, ਦੋ ਕੁੰਡੇ ਆਪਣੇ ਪੁੱਠੇ, ਠੀਕ ਹੈ ਜੀ। ਫਿਰ ਧਾਗਾ ਮਗਰਲੀ ਸਾਈਡ, ਪੁੱਠੇ ਕੁੰਡੇ ਨੂੰ ਛੱਡ ਕੇ ਸਿੱਧੇ ਕੁੰਡੇ ਨੂੰ ਆਪਣੇ ਮੂਹਰਲੀ ਸਾਈਡ ਤੋਂ ਚੱਕਣਾ, ਪਹਿਲਾਂ ਬਣਾ ਲੈਣਾ, ਪੁੱਠੇ ਕੁੰਡੇ ਨੂੰ ਆਪਾਂ ਬਾਅਦ ਵਿੱਚ ਬਣਾ ਲਾਂਗੇ ਜੀ। ਬਣਾਉਣਾ ਸਿੱਧਾ ਹੀ ਉਹ ਵੀ। ਦੋ ਕੁੰਡੇ ਆਪਣੇ ਸਿੱਧੇ। ਹੁਣ ਆਪਾਂ ਸਿੱਧੇ ਕੁੰਡੇ ਨੂੰ ਛੱਡ ਕੇ ਪੁੱਠੇ ਕੁੰਡੇ ਨੂੰ ਬੈਕ ਸਾਈਡ ਤੋਂ ਚੱਕਾਂਗੇ ਇੱਦਾਂ। ਇਹ ਆਪਣੀ ਪੰਜਵੀਂ ਸਿਲਾਈ ਹੈ ਜੀ ਸਿੱਧੀ ਸਾਈਡ ਦੀ, ਠੀਕ ਹੈ ਜੀ। ਆਹ ਤਿੰਨ ਕੁੰਡੇ ਆਪਣੇ ਪੁੱਠੇ ਰਹਿ ਗਏ, ਇਹਨਾਂ ਨੂੰ ਆਪਾਂ ਪੁੱਠੇ ਪੁੱਠੇ ਬਣਾ ਲਾਂਗੇ। ਇਹ ਸੀਗੀ ਆਪਣੀ ਪੰਜਵੀਂ ਸਿਲਾਈ। ਛੇਵੀਂ ਸਿਲਾਈ ਆਪਣੀ ਮਗਰਲੀ ਸਾਈਡ, ਇਹ ਸਾਰੇ ਕੁੰਡੇ ਆਪਾਂ ਨੇ ਪੁੱਠੇ ਪੁੱਠੇ ਬਣਾ ਲੈਣੇ ਨੇ।
6 ਸਿਲਾਈਆਂ ਆਪਣੀਆਂ ਕੰਪਲੀਟ ਹੋ ਗਈਆਂ। ਸੱਤਵੀਂ ਸਿਲਾਈ ਆ ਗਈ ਆਪਣੀ ਸਿੱਧੀ ਸਾਈਡ। ਹੁਣ ਆਪਣੇ 3 ਕੁੰਡੇ ਰਹਿ ਗਏ ਪੁੱਠੇ। ਹੁਣ ਇਹਦੇ 'ਚ ਆਪਣੇ 2 ਕੁੰਡੇ ਪੁੱਠੇ ਬਣਾ ਲੈਣੇ ਨੇ। ਠੀਕ ਹੈ ਜੀ, ਧਾਗਾ ਮਗਰਲੀ ਸਾਈਡ। ਸੱਤਵੀਂ ਸਿਲਾਈ ਸਿੱਧੀ ਸਾਈਡ, ਪੁੱਠੇ ਕੁੰਡੇ ਨੂੰ ਛੱਡ ਕੇ ਸਿੱਧੇ ਕੁੰਡੇ ਨੂੰ ਆਪਣੇ ਮੂਹਰਲੀ ਸਾਈਡ ਤੋਂ ਚੱਕਣਾ। ਇਹਨੂੰ ਪਹਿਲਾਂ ਬਣਾਉਣਾ ਆਪਾਂ ਨੇ, ਪੁੱਠੇ ਕੁੰਡੇ ਨੂੰ ਆਪਾਂ ਨੇ ਬਾਅਦ ਵਿੱਚ ਬਣਾਉਣਾ, ਬਣਾਉਣਾ ਸਿੱਧਾ ਹੀ ਆ। ਠੀਕ ਹੈ ਜੀ, ਹੁਣ 4 ਕੁੰਡੇ ਆਪਣੇ ਸਿੱਧੇ ਆ ਗਏ। ਹੁਣ ਸਿੱਧੇ ਕੁੰਡੇ ਨੂੰ ਛੱਡ ਕੇ ਆਪਾਂ ਨੇ ਪੁੱਠੇ ਕੁੰਡੇ ਨੂੰ ਪਹਿਲਾਂ ਬਣਾਉਣਾ। ਬੈਕ ਸਾਈਡ ਤੋਂ ਚੱਕਾਂਗੇ ਆਪਾਂ ਕੁੰਡੇ ਨੂੰ, ਪਹਿਲਾਂ ਬਣਾ ਲਾਂਗੇ, ਸਿੱਧੇ ਕੁੰਡੇ ਨੂੰ ਆਪਾਂ ਬਾਅਦ ਵਿੱਚ। ਠੀਕ ਹੈ ਜੀ, ਹੁਣ ਆਪਾਂ ਨੇ ਕੀ ਕਰਨਾ, ਪੁੱਠੇ ਕੁੰਡੇ ਨੂੰ ਛੱਡ ਕੇ ਸਿੱਧੇ ਕੁੰਡੇ ਨੂੰ ਪਹਿਲਾਂ ਬਣਾਵਾਂਗੇ, ਮੂਹਰਲੀ ਸਾਈਡ ਤੋਂ ਚੱਕਣਾ, ਪੁੱਠੇ ਕੁੰਡੇ ਨੂੰ ਇੱਦਾਂ ਬਾਅਦ ਵਿੱਚ। ਇਹ ਦੋਹੇ ਕੁੰਡੇ ਆਪਣੇ ਇੱਥੇ ਆ ਕੇ ਇਕੱਠੇ ਹੋ ਗਏ। ਠੀਕ ਹੈ ਜੀ, 4 ਕੁੰਡੇ ਆਪਾਂ ਸਿੱਧੇ ਬਣਾ ਲਾਂਗੇ। ਹੁਣ ਆਪਾਂ ਸਿੱਧੇ ਕੁੰਡੇ ਨੂੰ ਛੱਡ ਕੇ ਬੈਕ ਸਾਈਡ ਤੋਂ ਪੁੱਠਾ ਕੁੰਡਾ ਚੱਕਾਂਗੇ, ਉਹਨੂੰ ਪਹਿਲਾਂ ਬਣਾਵਾਂਗੇ, ਸਿੱਧੇ ਕੁੰਡੇ ਨੂੰ ਬਾਅਦ ਵਿੱਚ। ਠੀਕ ਹੈ ਜੀ, 2 ਕੁੰਡੇ ਆਪਣੇ ਪੁੱਠੇ ਰਹਿ ਗਏ, ਇਹਨਾਂ ਨੂੰ ਆਪਾਂ ਪੁੱਠੇ ਬਣਾ ਲਾਂਗੇ। ਅੱਠਵੀਂ ਸਿਲਾਈ ਆ ਗਈ ਆਪਣੀ ਬੈਕ ਸਾਈਡ। ਇਹ ਸਾਰੇ ਕੁੰਡੇ ਆਪਾਂ ਨੇ ਪੁੱਠੇ ਪੁੱਠੇ ਬਣਾ ਲੈਣੇ ਨੇ। 8 ਕੁੰਡਿਆਂ ਦਾ ਡਿਜ਼ਾਈਨ ਆ ਅਤੇ 8 ਸਿਲਾਈਆਂ 'ਚ ਇਹ ਵਾਲਾ ਜਿਹੜਾ ਡਿਜ਼ਾਈਨ ਆਪਣਾ ਕੰਪਲੀਟ ਹੋ ਜਾਂਦਾ ਹੈ। ਹੈ ਵੀ ਬਹੁਤ ਈਜੀ ਡਿਜ਼ਾਈਨ ਆ ਇਹ, ਕਿਉਂਕਿ ਜਿਹੜੀਆਂ ਇਹਦੀਆਂ ਬੈਕ ਸਾਈਡ ਵਾਲੀਆਂ ਸਿਲਾਈ ਨੇ ਉਹ ਸਾਰੀਆਂ ਆਪਣੀਆਂ ਪੁੱਠੀਆਂ ਪੁੱਠੀਆਂ ਬਣ ਜਾਂਦੀਆਂ ਨੇ। ਸਿਰਫ ਸਿੱਧੀ ਪੁੱਠੀ ਸਿਲਾਈ ਦਾ ਡਿਜ਼ਾਈਨ ਆ ਇਹ ਵਾਲਾ। ਹਾਂਜੀ, 8 ਸਿਲਾਈਆਂ ਦੇ ਨਾਲ ਆਪਣਾ ਇਹ ਵਾਲਾ ਡਿਜ਼ਾਈਨ ਆ ਜਿਹੜਾ ਉਹ ਵੀ ਕੰਪਲੀਟ ਹੋ ਗਿਆ। ਇੱਦਾਂ ਬਣਦਾ। ਠੀਕ ਹੈ ਜੀ, ਹੁਣ ਜਿੱਥੇ ਆਪਣੇ ਪੁੱਠੇ ਕੁੰਡੇ ਪਾਏ ਸੀ ਉੱਥੇ ਆਪਾਂ 4 ਕੁੰਡੇ ਸਿੱਧੇ ਕਰ ਦਾਂਗੇ, ਸਿੱਧੇ ਕੁੰਡਿਆਂ 'ਤੇ ਆਪਾਂ 4 ਕੁੰਡੇ ਪੁੱਠੇ ਕਰ ਦਾਂਗੇ, ਪੁੱਠਿਆਂ ਕੁੰਡਿਆਂ 'ਤੇ 4 ਕੁੰਡੇ ਸਿੱਧੇ, ਇੱਦਾਂ ਬਣਾਉਣਾ। ਠੀਕ ਹੈ ਜੀ, ਬਣਿਆ ਹੋਇਆ ਇੱਦਾਂ ਲੱਗਦਾ। ਬੈਕ ਸਾਈਡ ਤੋਂ ਇਹ ਵਾਲਾ ਡਿਜ਼ਾਈਨ ਹੈ ਜਿਹੜਾ ਆਪਣਾ ਇੱਦਾਂ ਬਣਦਾ, ਸਿੱਧੀ ਸਾਈਡ ਆਪਣੀ ਇੱਦਾਂ ਦੀ ਆ। ਤੁਹਾਨੂੰ ਕਿੱਦਾਂ ਦਾ ਲੱਗਿਆ ਇਹ ਵਾਲਾ ਡਿਜ਼ਾਈਨ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਅਤੇ ਜਿਹੜੇ ਆਪਣੇ ਚੈਨਲ 'ਤੇ ਨਵੇਂ ਨੇ ਉਹ ਆਪਣੇ ਚੈਨਲ ਨੂੰ ਜੀ ਸਬਸਕ੍ਰਾਈਬ ਕਰ ਲਿਓ। ਆਪਾਂ ਤੁਹਾਨੂੰ ਹੋਰ ਨਵੇਂ ਡਿਜ਼ਾਈਨ ਨਾਲ ਮਿਲਾਂਗੇ, ਉਦੋਂ ਤੱਕ ਲਈ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।